ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ। ਹੇ ਨਿਮਾਣਿਆਂ ਦੇ ਦੁੱਖ ਦਰਦ ਨਾਸ ਕਰਨਹਾਰ, ਘਟ ਘਟ ਵਾਸੀ, ਅਨਾਥਾਂ ਦੇ ਨਾਥ। ਸਰਣ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਹੇ ਪ੍ਰਭੂ, ਤੁਸੀਂ ਨਾਨਕ ਦੇ ਅੰਗ ਸੰਗ ਹੋ। ਅਸ਼ਟਪਦੀ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਜਿੱਥੇ ਮਾਤਾ ਪਿਤਾ, ਪੁੱਤਰ ਮਿੱਤਰ ਅਤੇ ਭਾਈ ਨਹੀਂ ਹੋਣਗੇ। ਮਨ ਊਹਾ ਨਾਮ ਤੇਰਾ ਸੰਗ ਸਹਾਈ। ਹੇ ਮਨਾ, ਉੱਥੇ ਨਾਮ ਤੇਰੇ ਨਾਲ ਸਹਾਈ ਹੋਵੇਗਾ। ਜੈ ਮਹਾ ਭਿਆਨ ਦੂਤ ਜਮ ਦਲੈ। ਜਿੱਥੇ ਬੜੇ ਡਰਾਉਣੇ ਜਮਦੂਤ ਲਿਤਾੜਦੇ ਹਨ। ਤਹ ਕੇਵਲ ਨਾਮ ਸੰਗ ਤੇਰਾ ਚਲੈ। ਉੱਥੇ ਕੇਵਲ ਨਾਮ ਹੀ ਤੇਰੇ ਨਾਲ ਜਾਂਦਾ ਹੈ। ਜਹ ਮੁਸ਼ਕਲ ਹੋਵੈ ਅਤ ਭਾਰੀ। ਜਿੱਥੇ ਤੈਨੂੰ ਬਹੁਤ ਭਾਰੀ ਔਖਿਆਈ ਹੋਵੇਗੀ। ਹਰ ਕੋ ਨਾਮ ਖਿਨ ਮਾਹੇ ਉਧਾਰੀ। ਹਰੀ ਦਾ ਨਾਮ ਇੱਕ ਛਿਣ ਵਿੱਚ ਬਚਾ ਲੇਵੇਗਾ। ਅਨੇਕ ਪੁਨਹ ਚਰਨ ਕਰਤ ਨਹੀਂ ਤਰੈ। ਅਨੇਕਾਂ ਪੁੰਨ ਕਰਕੇ ਪਾਪਾਂ ਤੋਂ ਤਰਿਆ ਨਹੀਂ ਜਾਂਦਾ। ਹਰ ਕੋ ਨਾਮ ਕੋਟ ਪਾਪ ਪਰਹਰੈ। ਹਰੀ ਦਾ ਇੱਕ ਨਾਮ ਕਰੋੜਾਂ ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ। ਗੁਰਮੁਖ ਨਾਮ ਜਪੋ ਮਨ ਮੇਰੇ। ਹੇ ਮੇਰੇ ਮਨ, ਗੁਰਮੁਖ ਦੁਆਰਾ ਨਾਮ ਜਪੋ। ਨਾਨਕ ਪਾਵੋ ਸੂਖ ਘਨੇਰੇ। ਹੇ ਨਾਨਕ, ਇਸ ਤਰ੍ਹਾਂ ਬਹੁਤੇ ਸੁੱਖ ਪਾਓਗੇ। ਸਗਲ ਸਿਸ਼ਟ ਕੋ ਰਾਜਾ ਦੁਖੀਆ। ਸਾਰੀ ਸ੍ਰਿਸ਼ਟੀ ਦਾ ਰਾਜਾ ਵੀ ਦੁਖੀ ਹੈ। ਹਰ ਕਾ ਨਾਮ ਜਪਤ ਹੋਏ ਸੁਖੀਆ। ਹਰੀ ਦਾ ਸਿਮਰਨ ਕਰਕੇ ਉਹ ਸੁਖੀ ਹੁੰਦਾ ਹੈ। ਲੱਖ ਕਰੋਰੀ ਬੰਧ ਨਾ ਪਰੈ। ਜੇ ਲੱਖਾਂ ਕਰੋੜਾਂ ਬੰਧਨ ਆ ਪੈਣ, ਹਰ ਕਾ ਨਾਮ ਜਪਤ ਨਿਸਤਰੈ। ਹਰੀ ਦਾ ਨਾਮ ਜਪ ਕੇ ਤਰ ਜਾਂਦੇ ਹਾਂ। ਅਨੇਕ ਮਾਇਆ ਰੰਗ ਤਿਖ ਨਾ ਬੁਝਾਵੈ। ਮਾਇਆ ਦੇ ਅਨੇਕਾਂ ਰੰਗ ਪਿਆਸ ਨਹੀਂ ਮਿਟਾ ਸਕਦੇ। ਹਰ ਕਾ ਨਾਮ ਜਪਤ ਆ ਗਾਵੈ। ਹਰੀ ਦਾ ਨਾਮ ਜਪ ਕੇ ਤ੍ਰਿਪਤ ਹੋ ਜਾਂਦੇ ਹਾਂ। ਜਹ ਮਾਰਗ ਇਹ ਜਾਤ ਅਕੇਲਾ। ਜਿਸ ਰਸਤੇ ਵਿੱਚ ਇਹ ਮਨ ਇਕੱਲਾ ਜਾਂਦਾ ਹੈ, ਤਹ ਹਰ ਨਾਮ ਸੰਗ ਹੋਤ ਸੁਹੇਲਾ। ਉੱਥੇ ਹਰੀ ਦਾ ਨਾਮ ਸੁਖਦਾਈ ਹੁੰਦਾ ਹੈ। ਐਸਾ ਨਾਮ ਮਨ ਸਦਾ ਧਿਆਈਐ। ਹੇ ਮਨਾ, ਇਹੋ ਜਿਹਾ ਨਾਮ ਸਦਾ ਜਪਣਾ ਚਾਹੀਦਾ ਹੈ। ਨਾਨਕ ਗੁਰਮੁਖ ਪਰਮਗਤ ਪਾਈਐ। ਹੇ ਨਾਨਕ, ਗੁਰਮੁਖ ਕਰਕੇ ਹੀ ਮੁਕਤੀ ਪਾਈਦੀ ਹੈ। ਛੂਟਤ ਨਹੀਂ ਕੋਟ ਲੱਖ ਬਾਹੀ। ਕਰੋੜਾਂ ਅਤੇ ਲੱਖਾਂ ਸਹਾਇਕਾਂ ਕਰਕੇ ਵੀ ਛੁਟਕਾਰਾ ਨਹੀਂ ਹੁੰਦਾ। ਨਾਮ ਜਪਤ ਤਹ ਪਾਰ ਪਰਾਹੀ। ਉੱਥੇ ਨਾਮ ਜਪ ਕੇ ਪਾਰ ਉਤਾਰਾ ਹੋ ਜਾਂਦਾ ਹੈ।
ਅਨੇਕ ਬਿਗਨ ਜੈ ਆਏ ਸੰਘਾਰੈ। ਜਿੱਥੇ ਅਨੇਕਾਂ ਵਿਘਨ ਆ ਕੇ ਨਾਸ ਕਰਦੇ ਹਨ। ਹਰ ਕਾ ਨਾਮ ਤਤਕਾਲ ਉਧਾਰੈ। ਹਰੀ ਦਾ ਨਾਮ ਝਟਪਟ ਪਾਰ ਉਤਾਰਾ ਕਰ ਦਿੰਦਾ ਹੈ। ਅਨੇਕ ਜੋਨ ਜਨਮੈ ਮਰ ਜਾਮ। ਜੋ ਅਨੇਕਾਂ ਜੂਨਾਂ ਵਿੱਚ ਜੰਮਦਾ ਅਤੇ ਮਰਦਾ ਹੈ। ਨਾਮ ਜਪਤ ਪਾਵੈ ਬਿਸਰਾਮ। ਉਹ ਨਾਮ ਜਪਣ ਕਰਕੇ ਮੁਕਤ ਹੋ ਜਾਂਦਾ ਹੈ। ਹਉ ਮੈਲਾ ਮਲ ਕਬੂ ਨਾ ਧੋਵੈ। ਅਹੰਕਾਰ ਦੀ ਮੈਲ ਕਦੇ ਨਹੀਂ ਧੋ ਸਕਦਾ। ਹਰ ਕਾ ਨਾਮ ਕੋਟ ਪਾਪ ਖੋਵੈ। ਹਰੀ ਦਾ ਨਾਮ ਕਰੋੜਾਂ ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ। ਐਸਾ ਨਾਮ ਜਪੋ ਮਨ ਰੰਗ। ਹੇ ਮਨ, ਐਸੇ ਨਾਮ ਨੂੰ ਪ੍ਰੇਮ ਨਾਲ ਜਪ। ਨਾਨਕ ਪਾਈਏ ਸਾਧ ਕੈ ਸੰਗ। ਹੇ ਨਾਨਕ, ਨਾਮ ਸਾਧੂ ਦੀ ਸੰਗਤ ਵਿੱਚੋਂ ਪਾਉਂਦੇ ਹਾਂ। ਜਹ ਮਾਰਗ ਕੇ ਗਣੇ ਜਾਹੇ ਨਾ ਕੋਸਾ। ਜਿਸ ਜਮ ਦੇ ਰਸਤੇ ਦੇ ਕੋਹ ਨਹੀਂ ਗਿਣੇ ਜਾਂਦੇ। ਹਰ ਕਾ ਨਾਮ ਉਹਾ ਸੰਗ ਤੋਸਾ। ਹਰੀ ਦਾ ਨਾਮ ਉੱਥੇ ਤੇਰੇ ਨਾਲ ਭੋਜਨ ਹੋਵੇਗਾ। ਜਹ ਪੇਡੇ ਮਹਾ ਅੰਧ ਗੁਬਾਰਾ। ਜਿਸ ਪੈਂਡੇ ਵਿੱਚ ਬੜਾ ਹਨੇਰਾ ਅਤੇ ਧੁੰਦਾਕਾਰ ਹੈ। ਹਰ ਕਾ ਨਾਮ ਸੰਗ ਉਜਿਆਰਾ। ਉੱਥੇ ਹਰੀ ਦਾ ਨਾਮ ਜਗਮਗਾ ਰਿਹਾ ਹੋਵੇਗਾ। ਜਹਾਂ ਪੰਥ ਤੇਰਾ ਕੋ ਨਾ ਸਿਵਾਨੂ। ਜਿਸ ਰਸਤੇ ਵਿੱਚ ਤੇਰਾ ਕੋਈ ਜਾਣੂ ਨਹੀਂ ਹੋਵੇਗਾ। ਹਰ ਕਾ ਨਾਮ ਤਹ ਨਾਲ ਪਛਾਣੂ। ਉੱਥੇ ਤੇਰੇ ਨਾਲ ਜਾਣੂ ਹਰੀ ਨਾਮ ਤੇਰੇ ਨਾਲ ਹੋਵੇਗਾ। ਜਹ ਮਹਾ ਭਿਆਨ ਤਪਤ ਬਹੁ ਕਾਮ। ਜਿੱਥੇ ਅਤੀ ਭਿਆਨਕ ਧੁੱਪ ਦੀ ਬਹੁਤ ਤਪਸ਼ ਹੁੰਦੀ ਹੈ। ਤਹ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਉੱਥੇ ਹਰੀ ਦੇ ਨਾਮ ਦੀ ਤੇਰੇ ਉੱਤੇ ਛਾਂ ਹੋਵੇਗੀ। ਜਹਾਂ ਤ੍ਰਿਖਾ ਮਨ ਤੁਝ ਆਕਰਖੈ। ਜਿੱਥੇ ਪਿਆਸ ਤੇਰੇ ਮਨ ਨੂੰ ਬਹੁਤ ਖਿੱਚ ਪਾ ਰਹੀ ਹੋਵੇ। ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ। ਹੇ ਨਾਨਕ, ਉੱਥੇ ਹਰੀ ਦੇ ਨਾਮ ਦਾ ਤੇਰੇ ਤੇ ਅੰਮ੍ਰਿਤ ਵਰਸਦਾ ਹੈ। ਭਗਤ ਜਨਾ ਕੀ ਬਰਤਨ ਨਾਮ। ਭਗਤ ਜਨਾਂ ਦੀ ਵਰਤਨ ਕੇਵਲ ਇੱਕ ਨਾਮ ਹੈ। ਸੰਤ ਜਨਾ ਕੈ ਮਨ ਵਿਸਰਾਮ। ਜੋ ਸੰਤ ਜਨਾਂ ਦੇ ਹਿਰਦੇ ਵਿੱਚ ਵਸਦਾ ਹੈ। ਹਰ ਕਾ ਨਾਮ ਦਾਸ ਕੀ ਓਟ। ਹਰੀ ਦਾ ਨਾਮ ਦਾਸ ਦਾ ਆਸਰਾ ਹੈ। ਹਰ ਕੈ ਨਾਮ ਉਧਰੈ ਜਨ ਕੋਟ। ਹਰੀ ਦੇ ਨਾਮ ਨਾਲ ਕਰੋੜਾਂ ਜੀਵ ਤਰ ਗਏ ਹਨ। ਹਰ ਜਸ ਕਰਤ ਸੰਤ ਦਿਨ ਰਾਤ। ਸੰਤ ਜਨ ਹਰੀ ਦਾ ਜਸ ਰਾਤ ਦਿਨ ਕਰਦੇ ਹਨ। ਹਰ ਹਰ ਔਖਦ ਸਾਧ ਕਮਾ। ਹਰ ਹਰ ਨਾਮ ਦੀ ਦਵਾਈ ਸੰਤ ਜਨ ਕਮਾਉਂਦੇ ਹਨ। ਹਰ ਜਨ ਕੈ ਹਰ ਨਾਮ ਨਿਧਾਨ। ਹਰੀ ਦੇ ਦਾਸਾਂ ਦਾ ਹਰੀ ਦਾ ਨਾਮ ਖਜ਼ਾਨਾ ਹੈ। ਪਾਰ ਬ੍ਰਹਮ ਜਨ ਕੀਨੋ ਦਾਨ। ਜੋ ਪਰਮੇਸ਼ਵਰ ਨੇ ਆਪਣੇ ਦਾਸਾਂ ਨੂੰ ਦਾਨ ਕੀਤਾ ਹੈ। ਮਨ ਤਨ ਰੰਗ ਰਤੇ ਰੰਗ ਏਕੈ। ਜੋ ਮਨ ਤਨ ਕਰਕੇ ਇੱਕ ਦੇ ਰੰਗ ਵਿੱਚ ਰੰਗੇ ਹੋਏ ਹਨ। ਨਾਨਕ ਜਨ ਕੈ ਬਿਰਦ ਬਿਬੇਕੈ।
ਉਹਨਾਂ ਦਾਸਾਂ ਦੀ ਬਿਰਤੀ ਗਿਆਨ ਵਾਲੀ ਹੋਈ ਹੈ। ਹਰ ਕਾ ਨਾਮ ਜਨ ਕੋ ਮੁਕਤ ਜੁਗਤ। ਭਗਤ ਲਈ ਹਰੀ ਦਾ ਨਾਮ ਹੀ ਮੁਕਤੀ ਦੀ ਜੁਗਤ ਹੈ। ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ। ਭਗਤ ਨੂੰ ਹਰੀ ਦਾ ਨਾਮ ਹੀ ਤ੍ਰਿਪਤ ਕਰਨ ਵਾਲਾ ਹੈ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰੀ ਦਾ ਨਾਮ ਹੀ ਭਗਤ ਦਾ ਰੂਪ ਅਤੇ ਰੰਗ ਹੈ। ਹਰ ਨਾਮ ਜਪਤ ਕਬ ਪਰੇ ਨਾ ਭੰਗ। ਹਰੀ ਦਾ ਨਾਮ ਜਪ ਕੇ ਕਦੇ ਵਿਘਨ ਨਹੀਂ ਪੈਂਦਾ। ਹਰ ਕਾ ਨਾਮ ਜਨ ਕੀ ਵਡਿਆਈ। ਹਰੀ ਦਾ ਨਾਮ ਹੀ ਭਗਤ ਦੀ ਵਡਿਆਈ ਹੈ। ਹਰ ਕੈ ਨਾਮ ਜਨ ਸੋਭਾ ਪਾਈ। ਹਰੀ ਦੇ ਨਾਮ ਨਾਲ ਹੀ ਭਗਤ ਸੋਭਾ ਪਾਉਂਦੇ ਹਨ। ਹਰ ਕਾ ਨਾਮ ਜਨ ਕੋ ਭੋਗ ਜੋਗ। ਹਰੀ ਦਾ ਨਾਮ ਭਗਤ ਲਈ ਜੋਗ ਅਤੇ ਭੋਗ ਹੈ। ਹਰ ਨਾਮ ਜਪਤ ਕਛ ਨਹੀਂ ਬਿਯੋਗ। ਹਰੀ ਦਾ ਨਾਮ ਜਪ ਕੇ ਕੋਈ ਥੁੜ ਨਹੀਂ ਰਹਿੰਦੀ। ਜਨ ਰਾਤਾ ਹਰ ਨਾਮ ਕੀ ਸੇਵਾ। ਮਨ ਹਰੀ ਦੇ ਨਾਮ ਦੀ ਸੇਵਾ ਵਿੱਚ ਰੰਗਿਆ ਗਿਆ ਹੈ। ਨਾਨਕ ਪੂਜੈ ਹਰ ਹਰ ਦੇਵਾ। ਨਾਨਕ ਹਰੀ ਰੂਪ ਦੇਵਤੇ ਨੂੰ ਪੂਜਦੇ ਹਨ। ਹਰ ਹਰ ਜਨ ਕੈ ਮਾਲ ਖਜੀਨਾ। ਭਗਤਾਂ ਦਾ ਹਰੀ ਹੀ ਮਾਲ ਅਤੇ ਖਜ਼ਾਨਾ ਹੈ। ਹਰ ਧਨ ਜਨ ਕੋ ਆਪ ਪ੍ਰਭ ਦੀਨਾ। ਪ੍ਰਭੂ ਨੇ ਭਗਤਾਂ ਨੂੰ ਆਪ ਹਰੀ ਧਨ ਦਿੱਤਾ ਹੈ। ਹਰ ਹਰ ਜਨ ਕੈ ਓਟ ਸਤਾਣੀ। ਹਰੀ ਭਗਤ ਨੂੰ ਹਰੀ ਦਾ ਤਕੜਾ ਆਸਰਾ ਹੈ। ਹਰ ਪ੍ਰਤਾਪ ਜਨ ਅਵਰ ਨਾ ਜਾਣੀ। ਹਰੀ ਦੇ ਪ੍ਰਤਾਪ ਕਰਕੇ ਭਗਤ ਹੋਰ ਕਿਸੇ ਨੂੰ ਨਹੀਂ ਜਾਣਦਾ। ਓਤ ਪੋਤ ਜਨ ਹਰ ਰਸ ਰਾਤੇ। ਤਾਣੇ ਪੇਟੇ ਵਾਂਗ ਭਗਤ ਹਰੀ ਰਸ ਵਿੱਚ ਲੀਨ ਹੁੰਦੇ ਹਨ। ਸੁਨ ਸਮਾਦ ਨਾਮ ਰਸ ਮਾਤੇ। ਸੁਨ ਸਮਾਧੀ ਵਿੱਚ ਨਾਮ ਰਸ ਅੰਦਰ ਮਸਤ ਹਨ। ਆਠ ਪਹਿਰ ਜਨ ਹਰ ਹਰ ਜਪੈ। ਭਗਤ ਅੱਠੇ ਪਹਿਰ ਹਰੀ ਦਾ ਸਿਮਰਨ ਕਰਦੇ ਹਨ। ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਹਰੀ ਦਾ ਭਗਤ ਪ੍ਰਗਟ ਹੁੰਦਾ ਹੈ, ਛੁਪਦਾ ਨਹੀਂ। ਹਰ ਕੀ ਭਗਤ ਮੁਕਤ ਬਹੁ ਕਰੇ। ਹਰੀ ਦੇ ਭਗਤ ਨੇ ਬਹੁਤ ਜੀਵਨ ਮੁਕਤ ਕੀਤੇ ਹਨ। ਨਾਨਕ ਜਨ ਸੰਗ ਕੇਤੇ ਤਰੇ। ਹੇ ਨਾਨਕ, ਭਗਤਾਂ ਨਾਲ ਮਿਲ ਕੇ ਅਨੇਕਾਂ ਤਰ ਗਏ ਹਨ। ਪਾਰ ਜਾਤ ਇਹ ਹਰ ਕੋ ਨਾਮ। ਇਹ ਹਰੀ ਦਾ ਨਾਮ ਹੀ ਕਲਪ ਬ੍ਰਿਕਸ਼ ਹੈ। ਕਾਮਧੇਨ ਹਰ ਹਰ ਗੁਣ ਗਾਮ। ਹਰੀ ਦੇ ਗੁਣ ਗਾਉਣਾ ਹੀ ਕਾਮਧੇਨ ਗਾਉ ਹੈ। ਸਭ ਤੇ ਉੱਤਮ ਹਰ ਕੀ ਕਥਾ। ਹਰੀ ਦੀ ਕਥਾ ਸਾਰਿਆਂ ਤੋਂ ਉੱਤਮ ਹੈ। ਨਾਮ ਸੁਨਤ ਦਰਦ ਦੁਖ ਲੱਥਾ। ਨਾਮ ਸੁਣ ਕੇ ਦੁੱਖ ਦਰਦ ਲਹਿ ਜਾਂਦਾ ਹੈ। ਨਾਮ ਕੀ ਮਹਿਮਾ ਸੰਤ ਰਿੱਧ ਵਸੈ। ਨਾਮ ਦੀ ਮਹਿਮਾ ਸੰਤਾਂ ਦੇ ਹਿਰਦੇ ਵਿੱਚ ਵਸਦੀ ਹੈ। ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤਾਂ ਦੇ ਪ੍ਰਤਾਪ ਕਰਕੇ ਸਾਰੇ ਪਾਪ ਨਸ ਜਾਂਦੇ ਹਨ।
ਸੰਤ ਕਾ ਸੰਗ ਵਡਭਾਗੀ ਪਾਈਐ। ਸੰਤਾਂ ਦੀ ਸੰਗਤ ਵੱਡੇ ਭਾਗਾਂ ਕਰਕੇ ਪਾਉਂਦੇ ਹਾਂ। ਸੰਤ ਕੀ ਸੇਵਾ ਨਾਮ ਧਿਆਈਐ। ਸੰਤਾਂ ਦੀ ਸੇਵਾ ਕਰਕੇ ਨਾਮ ਜਪੀਦਾ ਹੈ। ਨਾਮ ਤੁਲ ਕਛ ਅਵਰ ਨਾ ਹੋਏ। ਨਾਮ ਦੇ ਬਰਾਬਰ ਕੁਝ ਹੋਰ ਨਹੀਂ ਹੋ ਸਕਦਾ। ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਹੇ ਨਾਨਕ, ਕੋਈ ਹੀ ਗੁਰਮੁਖ ਦੁਆਰਾ ਨਾਮ ਪ੍ਰਾਪਤ ਕਰਦਾ ਹੈ। ਸ਼ਲੋਕ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ।